ਕੀਤੀ ਗਈ ਹੈ ਤੁਹਾਡੇ ਵੱਲੋਂ, ਉਹਦਾ ਰਸਤਾ
ਫੋਰੈਸਟ ਡਿਪਾਰਟਮੈਂਟ ਦੇ ਸਹਿਯੋਗ ਨਾਲ ਅਸੀਂ ਵਾਤਾਵਰਨ ਦੀ ਸਾਂਭ ਸੰਭਾਲ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਸੀ। ਤੀਹ ਜੂਨ ਨੂੰ ਇਹ ਮੇਰੇ ਵੱਲੋਂ ਰੱਖੀ ਵੈਲਫੇਅਰ ਮੀਟਿੰਗ ਵਿੱਚ ਹਰੇਕ ਜਵਾਨ ਦੀ ਡਿਊਟੀ ਲਗਾਈ ਗਈ ਸੀ ਕਿ ਉਹ ਦਸ ਬੂਟੇ ਆਪਣੇ ਘਰ ਦੇ ਆਲੇ ਦੁਆਲੇ ਜਾਂ ਦਫ਼ਤਰ ਦੇ ਆਲੇ ਦੁਆਲੇ ਲਗਾਏਗਾ ਅਤੇ ਉਹਨਾਂ ਦੀ ਲਗਾਤਾਰ ਸਾਂਭ ਸੰਭਾਲ ਵੀ ਕਰੇਗਾ, ਜਿਸ ਨੂੰ ਅੱਜ ਅਸੀਂ ਨੱਬੇ ਪਰਸੈਂਟ ਕੰਮ ਮੁਕੰਮਲ ਕਰ ਲਿਆ ਹੈ। ਅਸੀਂ ਚੁਰਾਸੀ ਸੌ ਬੂਟਾ ਲਾ ਚੁੱਕੇ ਹਾਂ। ਜਿਹੜਾ ਸਾਡਾ ਟਾਰਗੇਟ ਹੈ ਉਹ ਦਸ ਹਜ਼ਾਰ ਹੈ ਤੇ ਦਸ ਹਜ਼ਾਰ ਦੇ ਵਿੱਚੋਂ ਜਿਹੜਾ ਸੋਲਾਂ ਸੌ ਬੂਟਾ ਉਹ ਅਸੀਂ ਲਾ ਰਹੇ ਹਾਂ। ਕੁਛ ਮੁਲਾਜ਼ਮ ਡਿਊਟੀ ਤੇ ਹੋਣ ਕਰਕੇ, ਕੋਈ ਸਪੋਰਟਸ ਸੈਂਟਰ ਵਿੱਚ ਹੋਣ ਕਰਕੇ, ਕੋਈ ਸੜਕ ਸੁਰੱਖਿਆ ਵਿੱਚ ਹੋਣ ਕਰਕੇ, ਕੁਛ ਏ ਆਰ ਪੀ ਡਿਊਟੀ ਜਿਹੜੀ ਸਾਡੀ ਬਟਾਲੀਅਨ ਦੀ ਲੱਗੀ ਹੋਈ ਹੈ ਐਂਟੀ ਰਾਇਟ, ਉਹ ਡਿਊਟੀ ਤੇ ਹੋਣ ਕਰਕੇ ਥੋੜ੍ਹੇ ਜਿਹੇ ਰਹਿ ਗਏ ਨੇ ਸੋਲਾਂ ਸੌ ਬੂਟੇ। ਉਹ ਵੀ ਅਸੀਂ ਸੋਲਾਂ ਸੌ ਰੁੱਖ ਜਾਂ ਬੂਟਾ ਜਲਦੀ ਲਾ ਦਿਆਂਗੇ ਤੇ ਉਹਨਾਂ ਦੀ ਲਗਾਤਾਰ ਸੰਭਾਲ ਕਰਾਂਗੇ। ਇਸ ਕੰਮ ਨੂੰ ਸਿਰੇ ਚੜ੍ਹਾਉਣ ਦੇ ਲਈ ਅਸੀਂ ਬਿਲਕੁਲ ਇੱਕ ਮਾਈਕਰੋ ਮੈਨੇਜਮੈਂਟ ਤਿਆਰ ਕੀਤੀ ਸੀ, ਜਿਸ ਦੇ ਤਹਿਤ ਜਵਾਨ ਜਦੋਂ ਬੂਟਾ ਲਾਏਗਾ ਤੇ ਉਹ ਇੱਕ ਫੋਟੋ ਕੰਟਰੋਲ ਰੂਮ ਤੇ ਪਾਏਗਾ ਉਸ ਦੀ ਬੂਟੇ ਦੀ, ਤਾਂ ਕਿ ਗਰਾਊਂਡ ਲੈਵਲ ਤੇ ਇਹ ਸਾਬਤ ਹੋ ਸਕੇ ਵੀ ਜਵਾਨ ਨੇ ਬੂਟੇ ਦਸ ਲਾਏ ਨੇ। ਈਵਨ ਇਹਨਾਂ ਨੂੰ ਇੱਥੋਂ ਤੱਕ ਕਿਹਾ ਗਿਆ ਸੀ ਵੀ ਤੁਹਾਡੀ ਅਗਲੀ ਤਨਖਾਹ, ਜੁਲਾਈ ਮਹੀਨੇ ਦੀ ਤਨਖਾਹ ਤੁਹਾਡੇ ਦਸ ਬੂਟੇ ਮੁਕੰਮਲ ਹੋਣ ਤੋਂ ਬਾਅਦ ਹੀ ਤੁਹਾਨੂੰ ਮਿਲੇਗੀ, ਜਿਸ ਨੂੰ ਕਿ ਜਵਾਨਾਂ ਨੇ ਬੜੇ ਉਤਸ਼ਾਹ ਦੇ ਨਾਲ ਪੂਰਾ ਕੀਤਾ ਹੈ। ਕਈ ਜਵਾਨਾਂ ਨੇ ਦਸ ਦੀ ਬਜਾਏ ਪੰਦਰਾਂ ਬੂਟੇ ਵੀ ਲਾਏ ਨੇ।
ਸਰ, ਅਗਰ ਗੱਲ ਕਰੀਏ ਸਰ, ਜਿਸ ਤਰ੍ਹਾਂ ਬੂਟਿਆਂ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਕਈ ਵਾਰੀ ਹੁੰਦੇ ਬੂਟੇ ਲਗਾ ਤਾਂ ਦਿੱਤੇ ਜਾਂਦੇ, ਸਾਂਭ ਸੰਭਾਲ ਨੂੰ ਬੜੀ ਔਖੀ ਹੁੰਦੀ ਹੈ। ਪਸ਼ੂ ਜਿਹੜੇ ਹੈਗੇ ਨੇ ਉਹਨੂੰ ਖਾ ਜਾਂਦੇ ਨੇ ਜਾਂ ਕਈ ਉਹ- ਉਹਨੂੰ ਲੈ ਕੇ ਕਿਸ ਤਰ੍ਹਾਂ ਦੇਖ ਰੇਖ ਕੀਤੀ ਜਾਏ?
ਬਿਲਕੁਲ, ਅਸੀਂ ਘਰ ਦੇ ਆਲੇ ਦੁਆਲੇ ਹੀ ਜਵਾਨਾਂ ਨੂੰ ਪ੍ਰੇਰਿਤ ਕੀਤਾ ਸੀ, ਆਪਦੇ ਘਰ ਦੇ ਆਲੇ ਦੁਆਲੇ ਲਗਾਓ, ਜਿੱਥੇ ਉਹ ਉਹਦੀ ਰਾਖੀ ਵੀ ਕਰ ਸਕਣ। ਇੱਟਾਂ ਨਾਲ ਉਹਨਾਂ ਨੇ ਚੁਕੱਠਾ ਬਣਾਇਆ ਜਾਂ ਉਹਨਾਂ ਦੀ ਲਗਾਤਾਰ ਨਿਗਰਾਨੀ ਕੀਤੀ ਜਾ ਸਕਦੀ ਹੈ, ਉੱਥੇ ਬੂਟੇ ਲਗਾਏ ਗਏ ਨੇ। ਮੈਂ ਖੁਦ ਆਪਣੀ ਗਲੀ ਦੇ ਵਿੱਚ ਪੰਦਰਾਂ ਬੂਟੇ ਲਗਾਏ ਨੇ।
ਸਰ, ਲਗਾਤਾਰ ਵਾਤਾਵਰਣ ਵਿਗੜਦਾ ਜਾ ਰਿਹਾ, ਉਹਨੂੰ ਮੱਦੇਨਜ਼ਰ ਰੱਖਦੇ ਕਿ ਜਿਹੜੇ ਸੋਲਾਂ ਹਜ਼ਾਰ ਬੂਟਿਆਂ ਦੀ ਤੁਸੀਂ ਜ਼ਿੰਮੇਵਾਰੀ ਲਿੱਤੀ ਹੈ, ਇਹ ਕਿੱਥੇ ਕਿੱਥੇ ਦੇ ਏਰੀਆ 'ਚ ਲਗਾਏ ਜਾਣਗੇ ਸਰ?
ਜਿਹੜਾ ਵਾਤਾਵਰਨ ਵਿਗੜਦਾ ਜਾ ਰਿਹਾ, ਮੇਰੀ ਅੱਜ ਦੀ ਪ੍ਰੈਸ ਕਾਨਫਰੰਸ ਇਸੇ ਵਾਸਤੇ ਅਹ, ਲੋਕਾਂ ਨੂੰ ਜਾਗਰੂਕ ਕਰਨ ਲਈ ਮੈਂ ਪ੍ਰੈਸ ਕਾਨਫਰੰਸ ਰੱਖੀ ਹੈ। ਆਮ ਤੌਰ ਤੇ ਕਿਸੇ ਚੀਜ਼ ਦੀ ਵੀ ਸ਼ੁਰੂਆਤ ਲਈ ਪ੍ਰੈਸ ਨੂੰ ਦੱਸ ਦਿੱਤਾ ਜਾਂਦਾ ਤੇ ਬਾਅਦ ਵਿੱਚ ਉਹਦਾ ਫੋਲੋ ਅਪ ਨਹੀਂ ਕੀਤਾ ਜਾਂਦਾ। ਮੈਂ ਇਸ ਕੰਮ ਨੂੰ ਨੱਬੇ ਪਰਸੈਂਟ ਪੂਰਾ ਕਰ ਚੁੱਕਿਆ। ਚੁਰਾਸੀ ਸੌ ਬੂਟਾ ਲੱਗਣ ਤੋਂ ਬਾਅਦ ਤੁਹਾਨੂੰ ਬੁਲਾਇਆ ਅੱਜ ਚਾਹ ਦੇ ਲਈ ਤੇ ਇਸ ਕੰਮ ਨੂੰ ਜਿਵੇਂ ਅਸੀਂ ਸ਼ੁਰੂਆਤ ਕੀਤੀ ਹੈ, ਇਵੇਂ ਇਹਨਾਂ ਦੀ ਦੇਖਭਾਲ ਕਰਨਾ ਵੀ ਸਾਡੇ ਮੁਲਾਜ਼ਮ ਦੀ ਜ਼ਿੰਮੇਵਾਰੀ ਹੈ, ਜਿਹੜੀ ਕਿ ਸਾਨੂੰ ਪੂਰੀ ਉਮੀਦ ਹੈ ਉਹ ਆਪਣੀ ਸ਼ੌਂਕ ਦੇ ਨਾਲ ਇਹ ਡਿਊਟੀ ਨਿਭਾਏਗਾ।
ਸਰ, ਜਿਹੜਾ ਚੁਰਾਸੀ ਸੌ ਬੂਟਾ ਲਾਇਆ ਹੈਗਾ, ਉਹਨੂੰ ਸਰਵਾਈਵ ਕਰਵਾਉਣ ਵਾਸਤੇ ਕੀ ਤੁਹਾਡੇ ਐਫਰਟਸ ਕੀ ਹੋ ਰਹੇ ਨੇ?
ਯਾਰ, ਕਿਆ ਬਾਤ ਹੈ, ਮਾੜੀ ਸਾਈਡ ਤੇ ਫੋਟੋ ਕਰਨੀ ਯਾਰ।
ਐਫਰਟਸ ਵੇਖੋ, ਨੰਬਰ ਇੱਕ ਤਾਂ ਮੌਸਮ ਦਾ ਹੁਣ ਐਫਰਟਸ ਹੈ, ਮੌਸਮ ਠੀਕ ਚੱਲ ਰਿਹਾ, ਪਾਣੀ ਦੀ ਆਪਦੇ ਆਪ ਮਹੀਨਾ ਇੱਕ ਪਾਣੀ ਮਿਲੀ ਜਾਏਗਾ ਉਹਨੂੰ। ਤੇ ਉਸ ਤੋਂ ਇਲਾਵਾ ਜਵਾਨ ਉਹਨੂੰ ਪਰਸਨਲ ਟਾਈਪ ਵਿੱਚ ਲਏਗਾ। ਜਿਵੇਂ ਮੈਂ ਆਪਦੀ ਗਲੀ ਵਿੱਚ ਲਾਏ ਤਾਂ ਮੈਂ ਉਹਨੂੰ ਹਰ ਰੋਜ਼ ਵੇਖਾਂਗਾ, ਸੇਮ ਜਵਾਨਾਂ ਨੇ ਆਪਦੇ ਘਰ ਜਾਂ ਆਲੇ ਦੁਆਲੇ ਜਾਂ ਦਫ਼ਤਰ ਦੇ ਆਲੇ ਦੁਆਲੇ ਹੀ ਲਗਾਏ ਨੇ।
ਪਰ ਲੋਕ ਦੇਖਦੇ ਪਏ ਜੀ ਆਪਣੇ ਅ, ਬੂਟੇ ਵੇ ਜਿਹੜੇ ਪੇੜ ਲੱਗੇ ਹੁੰਦੇ ਆ, ਉਹ ਵੱਡੇ ਵੱਡੇ ਪੇੜ ਉਖਾੜ ਦਿੰਦੇ ਨੇ ਜਾਂ ਆਪਣੇ ਫਾਇਦੇ ਵਾਸਤੇ ਜਾਂ ਪਾਰਕਿੰਗਾਂ ਵਾਸਤੇ, ਉਹਨਾਂ ਨੂੰ ਕੀ ਅੱਜ ਕਹਿਣਾ ਚਾਹੋਗੇ ਤੁਸੀਂ?
ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਰੁੱਖ ਦੇ ਨਾਲ ਹੀ ਆਪਣੀ ਇਨਸਾਨ ਦੀ ਜ਼ਿੰਦਗੀ ਹੈ। ਇਨਸਾਨ ਨੇ ਜਿੰਦਾ ਰਹਿਣਾ ਧਰਤੀ ਤੇ, ਇਸ ਵਾਤਾਵਰਨ ਨੂੰ ਆਪਾਂ ਨੂੰ ਸੰਭਾਲਣਾ ਪੈਣਾ ਸਾਰਿਆਂ ਨੂੰ ਰਲ ਕੇ। ਤੇ ਮੇਰੀ ਉਹਨਾਂ ਨੂੰ ਬਹੁਤ ਅਪੀਲ ਹੈ ਵੀ ਜੇ ਕੋਈ ਰੁੱਖ ਨੂੰ ਵੱਢਦਾ ਹੈ ਤਾਂ ਉਹ ਇੱਕ ਤਰੀਕੇ ਦਾ ਕਤਲ ਹੀ ਕਰ ਰਿਹਾ ਹੈ, ਉਹ ਇਨਸਾਨ ਦਾ ਨਹੀਂ, ਪੇੜ ਦਾ ਕਤਲ ਕਰ ਰਿਹਾ, ਜਿਹਦੇ ਨਾਲ ਇਨਸਾਨ ਨੇ ਹੀ ਸਾਂਸ ਲੈਣੀ ਹੈ। ਬਾਕੀ ਇਸ ਬਾਰੇ ਤੁਹਾਨੂੰ ਡਿਸਟ੍ਰਿਕਟ ਫੋਰੈਸਟ ਅਫਸਰ ਰਜੇਸ਼ ਕੁਮਾਰ ਦਾ ਬਹੁਤ ਸਹਿਯੋਗ ਰਿਹਾ, ਸਾਨੂੰ ਸਾਰੇ ਬੂਟੇ ਇਹਨਾਂ ਨੇ ਪ੍ਰੋਵਾਈਡ ਕੀਤੇ ਨੇ।
ਸਰ ਜਿਹੜਾ ਸਰ।
ਸਰ, ਇੱਕ ਅ, ਜਿਹੜਾ district of forest office and district administration ਤੇ ਮਿਊਨਿਸਪਲ ਕਾਰਪੋਰੇਸ਼ਨ ਨੇ ਟਰੀ ਏਟੀਐਮ ਸ਼ੁਰੂ ਕੀਤਾ ਸੀ, ਕੀ ਇਹ ਉਸੀ ਇਨੀਸ਼ੀਏਟਿਵ ਦਾ ਪਾਰਟ ਹੈਗਾ?
ਨਹੀਂ, ਇਹ ਅਲੱਗ ਹੈ ਜੀ। ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਦੇ ਨਾਲ within the municipal corporation limits of Ludhiana, ਉਹਦੇ ਅੰਡਰ ਕੋਈ ਵੀ ਪਰਸਨ ਜੇਕਰ ਡਿਮਾਂਡ ਕਰਦਾ ਹੈਗਾ ਪਲਾਂਟਸ ਦੀ, ਇੱਛੁਕ ਹੈ ਬੂਟੇ ਲਾਉਣ ਦੇ ਲਈ, ਤਾਂ ਸਿਟੀ ਨੀਡਸ ਵਾਲੇ ਏਟੀਐਮ ਜਿਹੜੇ ਉਹਨਾਂ ਨੂੰ ਪਲਾਂਟ ਸਪਲਾਈ।
ਕਰੀ ਜਾ ਬੰਟੀ, ਅੱਗੇ ਕਰੀ, ਅੱਗੇ ਕਰ ਮੇਰੇ।